ਕਿ ਸਿਮਰਨਜੀਤ ਸਿੰਘ ਮਾਨ ਰੋਡ ਸ਼ੋਅ ਸੰਗਰੂਰ ਚ ਕੱਢ ਰਹੇ ਨੇ। ਸੋ ਵੱਡੀ ਗਿਣਤੀ ਚ ਕਾਰਾਂ, ਵੱਡੀਆਂ ਗਿਣਤੀ ਚ ਗੱਡੀਆਂ ਉਹਨਾਂ ਦੇ ਨਾਲ ਮੌਜੂਦ ਨੇ। ਮੁਕਾਬਲਾ ਕਿਸ ਪਾਰਟੀ ਨਾਲ ਲੱਗਦਾ ਤੁਹਾਨੂੰ?
ਮੁਕਾਬਲਾ ਹੈ ਹੀ ਨਹੀਂ ਕਿਸੇ ਦਾ, ਮੁਕਾਬਲਾ ਨਹੀਂ। ਝਾੜੂ ਵਾਲਿਆਂ ਨੂੰ ਵੋਟ ਜ਼ਰੂਰ ਪੈ ਜੂਗੀ। ਕੁਰਬਾਨੀਆਂ ਨਹੀਂ ਤਾਂ ਕੁਰਬਾਨੀ ਨਹੀਂ ਕਿਸੇ ਦੀ। ਝਾੜੂ ਵਾਲਿਆਂ ਦੀ ਕੀ ਕੁਰਬਾਨੀ ਹੈ ਦੱਸੋ? ਝਾੜੂ ਵਾਲਿਆਂ ਦੀ ਕੀ ਕੁਰਬਾਨੀ ਹੈ? ਇੱਕ ਆਪਾਂ ਨੇ ਐਵੇਂ ਉਹਨਾਂ ਨੂੰ ਬਾਨਵੇਂ ਸੀਟਾਂ ਦੇਤੀਆਂ, ਮੈਨੂੰ ਇੱਕ ਬੰਦੇ ਦੀ ਕੁਰਬਾਨੀ ਦੱਸੋ। ਦਰਬਾਰ ਸਾਹਿਬ ਤੇ ਜਦੋਂ ਅਟੈਕ ਹੋਇਆ ਸੀ, ਇਹਨਾਂ ਨੇ ਕਿੱਡਾ ਵੱਡਾ ਆਪਦਾ ਅਹੁਦਾ ਛੱਡਿਆ ਹੈ ਨਾ, ਤੇ ਉਦੋਂ ਮਗਰੋਂ ਪੰਜ ਸਾਲ ਇਹਨਾਂ ਨੇ ਨਹੁੰ ਖਿਚਾਏ, ਭਾਗਲਪੁਰ ਜੇਲ੍ਹ 'ਚ ਰਹੇ, ਤੇ ਇਹਨਾਂ ਨੂੰ ਸੂਰਜ ਸਹੀ ਨਹੀਂ ਦੇਖਣ ਦਿੱਤਾ, ਰੋਟੀ ਨਹੀਂ ਖਾਣ ਦਿੱਤੀ, ਤੇ ਐਦੂੰ ਵੱਡੀ ਕੁਰਬਾਨੀ ਕਿਹਦੀ ਹੋ ਸਕਦੀ ਹੈ?
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਲਾਸਟ ਦਿਨ ਆ ਚੋਣ ਪ੍ਰਚਾਰ ਦਾ, ਸੋ ਲਗਾਤਾਰ ਪੂਰੇ ਪੰਜਾਬ 'ਚ ਰੋਡ ਸ਼ੋਅ ਚੱਲ ਰਹੇ ਨੇ। ਤਸਵੀਰਾਂ ਸੰਗਰੂਰ ਦੀਆਂ ਦਿਖਾਵਾਂਗੇ, ਜਿੱਥੋਂ ਸਿਮਰਨਜੀਤ ਸਿੰਘ ਮਾਨ ਰੋਡ ਸ਼ੋਅ ਕੱਢ ਰਹੇ ਨੇ, ਵੱਡਾ ਰੋਡ ਸ਼ੋਅ। ਤਸਵੀਰਾਂ ਦਿਖਾਵਾਂਗੇ ਕਿ ਸਿਮਰਨਜੀਤ ਸਿੰਘ ਮਾਨ ਰੋਡ ਸ਼ੋਅ ਸੰਗਰੂਰ 'ਚ ਕੱਢ ਰਹੇ ਨੇ। ਸੋ ਵੱਡੀ ਗਿਣਤੀ 'ਚ ਕਾਰਾਂ, ਵੱਡੀਆਂ ਗਿਣਤੀ 'ਚ ਗੱਡੀਆਂ ਉਹਨਾਂ ਦੇ ਨਾਲ ਮੌਜੂਦ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਕਿ ਸਿਮਰਨਜੀਤ ਸਿੰਘ ਮਾਨ, ਮੋਟਰਸਾਈਕਲਾਂ ਦਾ ਕਾਫਲਾ, ਨੌਜਵਾਨ ਨੇ ਜਿਹੜੇ ਵੱਡੀ ਗਿਣਤੀ 'ਚ ਉਹ ਸਿਮਰਨਜੀਤ ਸਿੰਘ ਮਾਨ ਦੇ ਹੱਕ 'ਚ ਰੋਡ ਸ਼ੋਅ ਕੱਢ ਰਹੇ ਨੇ। ਸੋ ਮਾਨ ਸਾਹਿਬ ਵੀ ਮੌਜੂਦ ਨੇ, ਲਗਾਤਾਰ ਗੱਲਬਾਤ ਵੀ ਜਾਰੀ ਰੱਖਾਂਗੇ। ਸੋ ਸਾਡੇ ਨਾਲ ਸੀਨੀਅਰ ਆਗੂ ਮੌਜੂਦ ਨੇ। ਕਿੰਨਾ ਕੁ ਇਕੱਠ ਹੈ ਜੀ ਰੋਡ ਸ਼ੋਅ 'ਚ ਅੱਜ?
ਰੋਡ ਸ਼ੋਅ 'ਚ ਜੀ ਦੇਖੋ ਤਿੰਨ ਸੌ ਗੱਡੀ ਹੈ ਤੇ ਤਿੰਨ ਸੌ ਹੀ ਹੈ ਆਪਣਾ ਮੋਟਰਸਾਈਕਲ ਨਵੇਂ ਮੁੰਡਿਆਂ ਦਾ, ਤੇ ਬਹੁਤ ਵੱਡਾ ਇਕੱਠ ਹੈ ਆਪਣਾ, ਐਦੂੰ ਘੱਟ ਘੱਟ ਕਿਤੇ ਹੋਈ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਕਿਵੇਂ ਲੱਗਦੀ ਹੈ ਬੇਵਕ ਨਤੀਜੇ ਕਿਵੇਂ ਰਹਿਣ ਵਾਲੇ ਨੇ?
ਹਾਂਜੀ, ਨਤੀਜੇ ਜੀ ਇੱਕ ਨੰਬਰ ਤੇ ਮਾਨ ਸਾਹਿਬ ਆਊਗਾ, ਬਾਕੀ ਕਿਸੇ ਦੀ ਜ਼ਮਾਨਤ ਨਹੀਂ ਬਚਣੀ ਬਿਨਾਂ ਝਾੜੂ ਵਾਲੇ ਤੋਂ, ਕਿਸੇ ਦੀ ਜ਼ਮਾਨਤ ਨਹੀਂ ਬਚਣੀ।
ਅੱਛਾ, ਮੁਕਾਬਲਾ ਕਿਸ ਪਾਰਟੀ ਨਾਲ ਲੱਗਦਾ ਤੁਹਾਨੂੰ?
ਮੁਕਾਬਲਾ ਹੈ ਹੀ ਨਹੀਂ ਕਿਸੇ ਦਾ, ਮੁਕਾਬਲਾ ਨਹੀਂ। ਝਾੜੂ ਵਾਲੇ ਨੂੰ ਵੋਟ ਜ਼ਰੂਰ ਪੈ ਜੂਗੀ। ਹਾਂ, ਮੁਕਾਬਲਾ ਨਹੀਂ ਕਿਸੇ ਦਾ, ਬਿਲਕੁਲ ਨਹੀਂ ਹੈਗਾ ਨਾ।
ਠੀਕ ਹੈ, ਦੂਜੇ ਨੰਬਰ ਤੇ ਝਾੜੂ ਵਾਲਾ ਆਜੂ?
ਹਾਂ, ਦੂਜੇ ਨੰਬਰ ਤੇ ਝਾੜੂ ਵਾਲਾ ਆਊ।
ਅੱਛਾ, ਕਾਂਗਰਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਾਂਗਰਸ ਤੀਜੇ ਨੰਬਰ ਤੇ ਆਊਗੀ। ਹਾਂ।
ਨਾ ਕੀ ਗੱਲ, ਕਾਂਗਰਸ ਵਾਲੇ ਤਾਂ ਕਹਿੰਦੇ ਨੇ ਅਸੀਂ ਬਹੁਤ ਮਤਲਬ।
ਨਾ ਜੀ ਨਾ, ਤੁਹਾਡੇ ਕੋਲੇ ਆਉਣਾ ਰਿਜ਼ਲਟ ਮੂਹਰੇ। ਹਾਂ,
ਤੇ ਮਾਨ ਸਾਹਿਬ ਦਾ ਕੀ ਲੱਗਦਾ ਮੁਕਾਬਲੇ 'ਚ ਕਿੰਨਾ ਕੁ ਫਰਕ ਨਾਲ ਜਿੱਤ ਹਾਰ ਹੋਣੀ ਆ?
ਮਾਨ ਸਾਹਿਬ ਦੇਖੋ ਜੀ, ਇੱਕ ਤਾਂ ਦੇਖੋ ਇਹ ਪੜ੍ਹਿਆ ਲਿਖਿਆ ਵਾਲਾ ਹੈ, ਸਟੈਂਡ ਹੈ, ਗੁਰਸਿੱਖ ਹੈ, ਜਿਹੜੀ ਗੱਲ ਕਰਦਾ ਉਹ ਕਰਦਾ, ਪੁਗਾਉਂਦਾ, ਬਲੱਫ ਨਹੀਂ ਮਾਰਦਾ, ਖੜਦਾ ਅਗਲੇ ਦੇ ਨਾਲ। ਕੁਰਬਾਨੀਆਂ ਨਹੀਂ ਤਾਂ ਕੁਰਬਾਨੀ ਨਹੀਂ ਕਿਸੇ ਦੀ। ਝਾੜੂ ਵਾਲਿਆਂ ਦੀ ਕੀ ਕੁਰਬਾਨੀ ਹੈ ਦੱਸੋ? ਝਾੜੂ ਵਾਲਿਆਂ ਦੀ ਕੀ ਕੁਰਬਾਨੀ ਹੈ? ਇੱਕ ਆਪਾਂ ਨੇ ਐਵੇਂ ਉਹਨਾਂ ਨੂੰ ਬਾਨਵੇਂ ਸੀਟਾਂ ਦੇਤੀਆਂ, ਮੈਨੂੰ ਇੱਕ ਬੰਦੇ ਦੀ ਕੁਰਬਾਨੀ ਦੱਸੋ। ਚੱਕ ਕੇ ਜਿਹੜੇ ਹਲ ਮਾਨ ਸਾਹਿਬ ਦੀ ਕੁਰਬਾਨੀ ਇਹ ਹੈ ਵੀ ਦਰਬਾਰ ਸਾਹਿਬ ਤੇ ਜਦੋਂ ਅਟੈਕ ਹੋਇਆ ਸੀ, ਇਹਨਾਂ ਨੇ ਕਿੱਡਾ ਵੱਡਾ ਆਪਦਾ ਅਹੁਦਾ ਛੱਡਿਆ ਹੈ ਨਾ, ਤੇ ਉਦੋਂ ਮਗਰੋਂ ਪੰਜ ਸਾਲ ਇਹਨਾਂ ਨੇ ਨਹੁੰ ਖਿਚਾਏ, ਭਾਗਲਪੁਰ ਜੇਲ੍ਹ 'ਚ ਰਹੇ, ਤੇ ਇਹਨਾਂ ਨੂੰ ਸੂਰਜ ਸਹੀ ਨਹੀਂ ਦੇਖਣ ਦਿੱਤਾ, ਰੋਟੀ ਨਹੀਂ ਖਾਣ ਦਿੱਤੀ, ਤੇ ਐਦੂੰ ਵੱਡੀ ਕੁਰਬਾਨੀ ਕਿਹਦੀ ਹੋ ਸਕਦੀ ਹੈ?
ਮਾਨ ਸਾਹਿਬ ਦੀ ਕੀ ਕੁਰਬਾਨੀ ਹੈ? ਮਾਨ ਸਾਹਿਬ ਨੂੰ ਕਿਵੇਂ?
ਫੇਰ ਲੋਕਾਂ ਨੇ ਤੁਸੀਂ ਨੇ ਇਹਨੂੰ ਸਾਥ ਦਿੱਤਾ, ਪੰਜ ਲੱਖ ਵੋਟ ਤੇ ਜਿੱਤੇ ਤਰਨ ਤਾਰਨ ਤੋਂ। ਬਹੁਤ ਵੱਡੀ ਕੁਰਬਾਨੀ ਹੈ ਜਿਹਦੀ, ਚਾਲੀ ਸਾਲ ਹੋ ਗਏ, ਐਡੀ ਕੁਰਬਾਨੀ ਨਹੀਂ ਕਿਸੇ ਦੀ ਹੈਗੀ।
ਅਸੀਂ ਦੇਖ ਰਹੇ ਹਾਂ ਬੋਰਡਾਂ ਤੇ ਲਿਖਿਆ ਹੋਇਆ ਕਿਰਦਾਰ, ਸਟੈਂਡ, ਵੀ ਸਟੈਂਡ ਤੇ ਖੜੇ ਨੇ ਮਾਨ ਸਾਹਿਬ।
ਸਟੈਂਡ ਤੇ ਕੀ, ਸਟੈਂਡ ਇਹਨਾਂ ਦਾ ਹੈ ਹੀ ਨਹੀਂ ਕਿਸੇ ਦਾ, ਇਹੋ ਜਿਹੀ ਸਿੱਖੀ ਕਿਸੇ ਦੇ ਅੰਦਰ ਹੈ ਹੀ ਨਹੀਂ। ਭਿੰਡਰਾਂ ਵਾਲਿਆਂ ਦੀ ਮਤਲਬ ਸੰਗਤ ਕਰੀ ਇਹਨਾਂ ਨੇ, ਉਹਨਾਂ 'ਚ ਇੰਨਾ ਸਪਰਿਟ ਭਰਿਆ ਮਾਨ ਸਾਹਿਬ ਦੇ। ਇਹ ਪਿੰਡ ਵਾਲਿਆਂ ਦਾ ਦੇਖੋ, ਇਹਨਾਂ ਨੇ ਸੰਗ ਕੀਤਾ, ਉਸੇ ਲਾਈਨ ਤੇ ਚੱਲ ਰਹੇ ਨੇ। ਹਾਂਜੀ।
ਠੀਕ ਹੈ। ਬਾਕੀ ਕਿਵੇਂ ਖਡੂਰ ਸਾਹਿਬ ਵਾਲੀ ਸੀਟ ਨੂੰ ਕਿਵੇਂ ਦੇਖਦੇ ਹੋ?
ਖਡੂਰ ਸਾਹਿਬ ਦਾ ਦੇਖੋ ਜੀ, ਇੰਨਾ ਲੋਕਾਂ ਦਾ ਹੜ੍ਹ ਆਇਆ, ਇੰਨਾ ਜੋਸ਼ ਵਧਿਆ ਨਵੇਂ ਮੁੰਡਿਆਂ ਦਾ, ਤੇ ਕੁੱਲ ਕਹਿ ਹੀ ਨਹੀਂ ਸਕਦੇ ਕੁਛ। ਇੰਨੀ ਸਿੱਖੀ ਉੱਥੇ, ਮਤਲਬ ਕਹਿੰਦੇ ਦੂਰੋਂ ਦੂਰੋਂ ਆਏ ਨੇ ਉੱਥੇ ਤਾਂ ਖਡੂਰ ਸਾਹਿਬ ਦਾ। ਹਾਂਜੀ, ਉਹ ਬਿਲਕੁਲ ਆਪਣੇ ਲਈ ਪੰਜ ਸੀਟਾਂ ਆਉਣਗੀਆਂ, ਪੰਜਾਂ ਦੇ ਵਿੱਚੋਂ ਬਠਿੰਡਾ, ਆਪਣਾ ਫਰੀਦਕੋਟ, ਖਡੂਰ ਸਾਹਿਬ ਤੇ ਸੰਗਰੂਰ। ਹਾਂਜੀ, ਬਾਕੀ ਹਜੇ ਬਿਲਕੁਲ ਪੱਕੀ ਤੈਅ ਜੀ, ਬਿਲਕੁਲ।
ਜਿੱਤ ਤੈਅ ਆ ਤੁਹਾਨੂੰ ਲੱਗਦਾ?
ਹਾਂਜੀ।
ਹਾਂ ਬਾਈ ਜੀ, ਕੀ ਨਾਮ ਆਪਣਾ?
ਗੁਰਮੇਜ ਸਿੰਘ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਠੀਕ ਹੈ ਜੀ।
ਜਖੇਪਲ। ਹਾਂਜੀ।
ਖਡੂਰ ਸਾਹਿਬ ਵਾਲੀ ਸੀਟ ਨੂੰ ਕਿਵੇਂ ਦੇਖਦੇ ਹੋ?
ਸੋਲਾਂ ਤਰੀਕ ਨੂੰ ਮੈਂ ਖਡੂਰ ਸਾਹਿਬ ਵਾਲੀ ਸੀਟ ਤੇ ਸੰਬੋਧਨ ਕਰਕੇ ਆਇਆ, ਉਦੋਂ ਬਾਅਦ ਵੀ ਤਿੰਨ ਵਾਰ ਗਿਆ, ਹਫਤਾ ਉੱਥੇ ਰਿਹਾ। ਬਹੁਤ ਵਧੀਆ, ਬਹੁਤ ਵਧੀਆ ਰਿਸਪੌਂਸ ਆ। ਮੈਨੂੰ ਤੇਰੇ ਵਰਗੇ, ਤੁਹਾਡੇ ਵਰਗੇ ਪੱਤਰਕਾਰ ਨੇ ਸਵਾਲ ਕੀਤਾ ਵਲਟੋਹਾ, ਮੈਂ ਕਿਹਾ ਵਲਟੋਹਾ ਕਹਿੰਦਾ ਮੈਂ ਬਹਿਸ ਕਰਨੀ, ਡਿਬੇਟ ਕਰਨੀ ਆ। ਮੈਂ ਅੱਜ ਵੀ ਡਿਬੇਟ ਕਰਨ ਨੂੰ ਤਿਆਰ ਆ ਵਲਟੋਵੇ ਦੇ ਨਾਲ, ਜਿੱਥੇ ਮਰਜ਼ੀ ਤੁਸੀਂ ਸੱਦ ਲਓ, ਉਹਨੂੰ ਸੱਦ ਲਓ, ਮੈਨੂੰ ਸੱਦ ਲਓ, ਡਿਬੇਟ ਕਰਨ ਨੂੰ ਮੈਂ ਅੱਜ ਵੀ ਤਿਆਰ ਹਾਂ।
ਬਿਲਕੁਲ ਜੀ। ਸੋ ਲਗਾਤਾਰ ਕਹਿ ਰਹੇ ਨੇ ਕਿ ਖਡੂਰ ਸਾਹਿਬ ਸੀਟ, ਸੰਗਰੂਰ ਸੀਟ, ਕਈ ਸੀਟਾਂ ਨੇ ਜਿਹੜੀਆਂ ਉਹ ਆਉਣਗੀਆਂ, ਦਾਅਵਾ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ, ਜੋ ਲਗਾਤਾਰ ਰੋਡ ਸ਼ੋਅ ਕਰ ਰਹੇ ਨੇ, ਕਦੇ ਮਲੇਰਕੋਟਲੇ ਏਰੀਏ 'ਚ ਕਰ ਰਹੇ ਨੇ, ਕਦੇ ਦਿੜਬਾ ਏਰੀਏ 'ਚ ਕਰ ਰਹੇ ਨੇ। ਅੱਜ ਲਾਸਟ ਦਿਨ ਉਹਨਾਂ ਦਾ ਜਿਹੜਾ ਰੋਡ ਸ਼ੋਅ ਆ, ਟਰੈਕਟਰ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਜਿਵੇਂ ਟਰੈਕਟਰ ਸਜਾਇਆ ਹੋਇਆ ਤੇ ਝੰਡੇ ਵਗੈਰਾ ਲਗਾਏ ਹੋਏ ਨੇ। ਵੱਡੇ ਰੋਡ ਸ਼ੋਅ, ਕਿਉਂਕਿ ਲਾਸਟ ਦਿਨ ਅੱਜ, ਉਸ ਤੋਂ ਬਾਅਦ ਵੋਟਾਂ ਪੈਣੀਆਂ ਨੇ, ਵੋਟਾਂ ਪੈਣ ਤੋਂ ਬਾਅਦ ਨਤੀਜੇ ਆਉਣੇ ਨੇ। ਦੇਖਣਾ ਹੋਵੇਗਾ ਕਿ ਸੰਗਰੂਰ ਸੀਟ ਤੋਂ ਕਿਸ ਦੀ ਜਿੱਤ ਹੋਵੇਗੀ ਅਤੇ ਪੂਰੇ ਪੰਜਾਬ ਦੇ ਵਿੱਚੋਂ ਕਾਂਗਰਸ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਿੰਨੀਆਂ ਸੀਟਾਂ ਲੈ ਕੇ ਜਾਵੇਗੀ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.